13 ਸਾਲਾਂ ਤੋਂ ਖਾਲੀ ਪਈ ਨਹਿਰ ਦੇ ਵਿੱਚ ਪਾਣੀ ਛੱਡਿਆ ਜਾਵੇਗਾ। ਮੁੱਖ ਮੰਤਰੀ ਨੇ ਪ੍ਰੋਜੈਕਟ ਨੂੰ ਮਨਜ਼ੂਰੀ ਦੇ ਦਿੱਤੀ ਹੈ ਅਤੇ ਬਜਟ ਵੀ ਪਾਸ ਕਰ ਦਿੱਤਾ ਹੈ। ਯਾਨੀ ਕਿ ਘੱਗਰ ਦਾ ਪਾਣੀ ਹੁਣ ਇਸ ਨਦੀ ਦੇ ਵਿੱਚ ਪਾਇਆ ਜਾਵੇਗਾ ਤਾਂ ਜੋ ਇਸ ਨੂੰ ਜਲ ਭੰਡਾਰ ਦੇ ਵਜੋਂ ਵਰਤਿਆ ਜਾ ਸਕੇ। ਹਰਿਆਣਾ ਸਰਕਾਰ ਨੇ ਇਹ ਅਹਿਮ ਫੈਸਲਾ ਲਿਆ ਹੈ ਕਿ 13 ਸਾਲਾਂ ਤੋਂ ਖਾਲੀ ਪਈ ਨਹਿਰ ਦੇ ਵਿੱਚ ਹੁਣ ਪਾਣੀ ਛੱਡਿਆ ਜਾਵੇਗਾ। ਘੱਗਰ ਦਾ ਪਾਣੀ ਇਸ ਵਿੱਚ ਸਟੋਰ ਕੀਤਾ ਜਾਵੇਗਾ ਤੇ ਧਰਤੀ ਹੇਠਲੇ ਪਾਣੀ ਨੂੰ ਬਚਾਉਣ ਦੇ ਲਈ ਇਸ ਨਹਿਰ ਦੇ ਵਿੱਚ ਸਟੋਰ ਕੀਤੇ ਪਾਣੀ ਨੂੰ ਵਰਤਿਆ ਜਾਵੇਗਾ। ਜੀ ਹਾਂ, ਹਰਿਆਣਾ ਸਰਕਾਰ ਦਾ ਇਹ ਅਹਿਮ ਫੈਸਲਾ ਹੈ। ਮਾਮਲਾ ਹਾਂਸੀ ਬੁਟਾਣਾ ਲਿੰਕ ਨਹਿਰ ਨਾਲ ਜੁੜਿਆ ਹੋਇਆ ਹੈ। ਹਾਂਸੀ ਬੁਟਾਣਾ ਲਿੰਕ ਨਹਿਰ ਜੋ 13 ਸਾਲਾਂ ਤੋਂ ਖਾਲੀ ਪਈ ਹੈ, ਉਸ ਵਿੱਚ ਹੁਣ ਹਰਿਆਣਾ ਸਰਕਾਰ ਪਾਣੀ ਛੱਡੇਗੀ। ਸਿੰਚਾਈ ਵਿਭਾਗ ਨੇ ਇਸ ਲਈ ਪ੍ਰੋਜੈਕਟ ਤਿਆਰ ਕੀਤਾ ਸੀ। ਮੁੱਖ ਮੰਤਰੀ ਨੇ ਇਸ ਪ੍ਰੋਜੈਕਟ ਲਈ ਬਜਟ ਨੂੰ ਮਨਜ਼ੂਰੀ ਦੇ ਦਿੱਤੀ ਹੈ। ਇਹ ਪੰਜਾਬ ਦੀ ਸਰਹੱਦ ਤੇ ਅਜ਼ੀਮਗੜ੍ਹ ਤੋਂ ਅੰਤਾ ਪਿੰਡ ਤੱਕ 109 ਕਿਲੋਮੀਟਰ ਲੰਬੀ ਲਿੰਕ ਨਹਿਰ ਹੈ। ਘੱਗਰ ਦਾ ਪਾਣੀ ਚੁੱਕ ਕੇ ਇਸ ਵਿੱਚ ਪਾਇਆ ਜਾਵੇਗਾ। ਜ਼ਿਆਦਾਤਰ ਮੀਂਹ ਦਾ ਪਾਣੀ ਇਸ ਵਿੱਚ ਇਕੱਠਾ ਕੀਤਾ ਜਾਵੇਗਾ। ਇਸ ਨਾਲ ਧਰਤੀ ਹੇਠਲੇ ਪਾਣੀ ਦੇ ਪੱਧਰ ਵਿੱਚ ਸੁਧਾਰ ਹੋਵੇਗਾ ਅਤੇ ਹੜ੍ਹ ਦਾ ਪਾਣੀ ਜੋ ਪਹਿਲਾਂ ਬਰਬਾਦ ਹੁੰਦਾ ਸੀ, ਉਸ ਨੂੰ ਵੀ ਸਹੀ ਢੰਗ ਨਾਲ ਵਰਤਿਆ ਜਾ ਸਕੇਗਾ। ਕੈਥਲ, ਅਸੰਧ ਅਤੇ ਜੀਂਦ ਦੇ ਲੋਕਾਂ ਨੂੰ ਇਸ ਦਾ ਲਾਭ ਹੋਵੇਗਾ। ਜੇ ਜ਼ਿਆਦਾ ਪਾਣੀ ਹੈ ਤਾਂ ਇਸ ਨੂੰ ਹਾਂਸੀ ਬ੍ਰਾਂਚ ਅਤੇ ਬੁਟਾਣਾ ਬ੍ਰਾਂਚ ਵਿੱਚ ਪਾਇਆ ਜਾਵੇਗਾ। ਸਾਬਕਾ ਮੁੱਖ ਮੰਤਰੀ ਭੁਪਿੰਦਰ ਹੁੱਡਾ ਨੇ 2007-8 ਵਿੱਚ ਭਾਖੜਾ ਦੇ ਪਾਣੀ ਨੂੰ ਦੱਖਣੀ ਹਰਿਆਣਾ ਵਿੱਚ ਲਿਆਉਣ ਲਈ ਲਗਭਗ 350 ਕਰੋੜ ਰੁਪਏ ਦੀ ਲਾਗਤ ਨਾਲ ਹਾਂਸੀ ਬੁਟਾਣਾ ਲਿੰਕ ਚੈਨਲ ਬਣਾਇਆ ਸੀ। ਪੰਜਾਬ ਨੇ ਇਸ ਨਹਿਰ ਦੇ ਨਿਰਮਾਣ ਦਾ ਵਿਰੋਧ ਕੀਤਾ ਸੀ। ਨਹਿਰ ਤਿਆਰ ਹੋਣ ਤੋਂ ਬਾਅਦ ਅਜ਼ੀਮਗੜ੍ਹ ਵਿੱਚ ਸਥਿਤ ਭਾਖੜਾ ਨਹਿਰ ਨੂੰ ਪੰਕਚਰ ਕਰਕੇ ਇਸ ਵਿੱਚ ਪਾਣੀ ਪਾਇਆ ਜਾਣਾ ਸੀ, ਪਰ ਪੰਜਾਬ ਰਾਜਸਥਾਨ ਸਰਕਾਰਾਂ ਸੁਪਰੀਮ ਕੋਰਟ ਚਲੀਆਂ ਗਈਆਂ। ਇਹ ਮਾਮਲਾ ਅਜੇ ਵੀ ਵਿਚਾਰ ਅਧੀਨ ਹੈ। ਤਾਂ ਬਰਸਾਤ ਦੇ ਮੌਸਮ ਦੌਰਾਨ 6000 ਕਿਊਸਿਕ ਪਾਣੀ ਹੋ ਸਕਦਾ ਸਟੋਰ ਇਸ ਨਹਿਰ ਦੇ ਵਿੱਚ। ਕਿਸਾਨਾਂ ਨੂੰ ਲੋੜ ਅਨੁਸਾਰ ਪਾਣੀ ਦਿੱਤਾ ਜਾਵੇਗਾ, ਇਹ ਵੀ ਕਿਹਾ ਗਿਆ ਹੈ ਹਰਿਆਣਾ ਸਰਕਾਰ ਦੇ ਵੱਲੋਂ। ਪਰ ਹੁਣ ਜਿਸ ਨਹਿਰ ਦਾ ਵਿਰੋਧ ਹੈ ਜਿਹੜਾ ਪੰਜਾਬ ਸਰਕਾਰ ਨੇ ਕੀਤਾ ਸੀ, ਉਸ ਵਿੱਚ 13 ਸਾਲਾਂ ਬਾਅਦ ਪਾਣੀ ਛੱਡਣ ਦੀ ਵਿਉਂਤਬੰਦੀ ਬਣਾਈ ਜਾ ਰਹੀ ਹੈ।